ਅੰਮ੍ਰਿਤਸਰ 'ਚ bjp ਨੇ ਫੂਕਿਆ ਰਾਹੁਲ ਗਾਂਧੀ ਦਾ ਪੁਤਲਾ। ਪੁਤਲਾ ਫੂਕਣ ਦਾ ਕੀ ਹੈ ਕਾਰਨ, ਦੇਖੋ ਪੂਰੀ ਵੀਡੀਓ।
ਅੱਜ ਜੋ ਉਪ ਰਾਸ਼ਟਰਪਤੀ ਦੀ, ਸਾਡੇ ਹਿੰਦੁਸਤਾਨ ਦੇ ਉਪ ਰਾਸ਼ਟਰਪਤੀ ਦੀ ਤੋਹੀਨ ਰਾਹੁਲ ਗਾਂਧੀ ਅਤੇ ਉਹਦੀ ਬ੍ਰਿਗੇਡ ਨੇ ਕੀਤੀ ਹੈ, ਅੱਜ ਉਹਦੇ ਖਿਲਾਫ ਅਸੀਂ ਰਾਹੁਲ ਗਾਂਧੀ ਅਤੇ ਉਹਦੇ ਬ੍ਰਿਗੇਡ ਦਾ, ਕਾਂਗਰਸੀਆਂ ਦਾ ਅਸੀਂ ਪੁਤਲਾ ਫੂਕਿਆ ਔਰ ਇਹ ਉਹਨਾਂ ਦੀ ਮਾਨਸਿਕਤਾ ਦਿਖਾ ਰਹੀ ਹੈ। ਜਿਹੜੀ ਉਹਨਾਂ ਨੂੰ ਉਹ ਹਾਰ ਮਿਲੀ ਹੈ ਸਾਰੇ ਹਿੰਦੁਸਤਾਨ ਦੇ ਵਿੱਚ, ਦੇਸ਼ ਦੇ ਵਿੱਚ, ਉਹ ਉਹਨਾਂ ਦੇ ਸਿਰ ਨੂੰ ਚੜ੍ਹ ਕੇ ਉਹ ਮੈਨੂੰ ਲੱਗਦਾ ਉਹਨਾਂ ਦਾ ਦਿਮਾਗ ਸਾਰਿਆਂ ਦਾ ਸੰਤੁਲਨ ਖੋ ਬੈਠੇ ਨੇ, ਜੋ ਅੱਜ ਉਹਨਾਂ ਨੇ ਮਿਮਿਕਰੀ ਕਰਕੇ ਸਾਡੇ ਉਪ ਰਾਸ਼ਟਰਪਤੀ ਦਾ ਤੋਹੀਨ ਕੀਤੀ ਹੈ। ਉਹਦੇ ਖਿਲਾਫ ਅਸੀਂ ਅੱਜ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਤੇ ਸਾਰੀ ਟੀਮ ਨੇ ਸਾਡੇ ਇੱਥੇ ਉਹਨਾਂ ਦਾ ਪੁਤਲਾ ਫੂਕਿਆ।
ਓਏ, ਅੱਗੇ ਕਿੱਦਾਂ ਚੱਲ ਗਈ ਯਾਰ?
ਰਾਹੁਲ ਗਾਂਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਰਾਹੁਲ ਗਾਂਧੀ ਹਾਏ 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 ਹਾਏ! ਰਾਹੁਲ ਗਾਂਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਯੁਵਾ ਮੋਰਚਾ।
ਪਾਰਟੀ ਵੱਲੋਂ ਜਿਹੜਾ ਰਾਹੁਲ ਗਾਂਧੀ ਦਾ, ਕਾਂਗਰਸ ਦੇ ਜਿਹੜੇ ਜਿਨ੍ਹਾਂ ਨੇ ਵੀ ਉਹ ਪ੍ਰੋਟੈਸਟ ਜਾਂ ਸਾਡੇ ਸਤਿਕਾਰਯੋਗ ਜਿਹੜੇ ਦੇਸ਼ ਦੇ ਉਪ ਰਾਸ਼ਟਰਪਤੀ ਨੇ, ਉਹਨਾਂ ਦੀ ਮਿਮਿਕਰੀ ਕੀਤੀ, ਜੋ ਉਹਨਾਂ ਦੇ ਜਿਹੜੀ ਬਿਆਨਬਾਜ਼ੀਆਂ ਕੀਤੀਆਂ, ਉਹਨਾਂ ਦੀਆਂ ਨਕਲਾਂ ਲਾਈਆਂ, ਉਹਦੇ ਖਿਲਾਫ ਜਿਹੜਾ ਕੀਤਾ, ਕਿਉਂਕਿ ਇਹਨਾਂ ਨੇ ਉਸ ਚੇਅਰ ਨੂੰ ਅਪਮਾਨਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹਦਾ ਇੱਕ ਦੇਸ਼ ਦੇ ਵਿੱਚ ਬਹੁਤ ਵੱਡੀ ਰਿਸਪੈਕਟ ਹੁੰਦੀ ਆ। ਪੋਲੀਟੀਕਲ ਪਾਰਟੀਆਂ ਤੋਂ ਵੀ ਉੱਪਰ ਆਪਾਂ ਮੈਂ ਮੰਨਦੇ ਉਹ ਚੇਅਰਸ ਹੈਗੀਆਂ ਨੇ। ਚਾਹੇ ਕਾਂਗਰਸ ਰਾਜ ਦੇ ਵਿੱਚ ਜਿਹੜੇ ਵੀ ਰਾਸ਼ਟਰਪਤੀ ਜਾਂ ਉਪ ਰਾਸ਼ਟਰਪਤੀ ਬਣਦੇ, ਕਦੀ ਵੀ ਉਹਨਾਂ ਦੇ ਖਿਲਾਫ ਕਿਸੇ ਵੀ ਪਾਰਟੀ ਨੇ ਕੋਈ ਪ੍ਰੋਟੈਸਟ ਨਹੀਂ ਕੀਤਾ। ਸੋ ਇਹ ਜਿਹੜੀ ਇਹਨਾਂ ਨੇ ਹਰਕਤਾਂ ਕੀਤੀਆਂ, ਇਹ ਉਸ ਚੇਅਰ ਨੂੰ ਵੀ ਕੀਤਾ, ਏਜ ਫੈਕਟਰ ਵੀ ਉਹਨਾਂ ਦਾ ਹੈਗਾ ਤੇ ਇੱਕ ਬੜਾ ਸੰਵਿਧਾਨਿਕ ਬੜਾ ਅਹੁਦਾ ਉੱਚਾ ਹੈਗਾ। ਇਹ ਉਹਨਾਂ ਦੇ ਰੋਸ ਵਜੋਂ ਅੱਜ ਜਿਹੜਾ bjp ਵੱਲੋਂ ਪ੍ਰੋਟੈਸਟ ਕੀਤਾ ਗਿਆ ਤੇ ਦੇਸ਼ ਦੇ ਵਿੱਚ ਹੀ ਪ੍ਰੋਟੈਸਟ ਹੋ ਰਿਹਾ।